ਖਾਦੀ ਭੰਡਾਰ ਨੰਗਲ 'ਚ ਪਿਓਰ ਹਰਬਲ ਦੇ ਸਾਡੇ ਸ਼ਹਿਦ ਹੈਗਾ, ਅਗਰਬੱਤੀ ਹੈ, ਚਵਨਪ੍ਰਾਸ਼ ਹੈ, ਸ਼ੈਂਪੂ ਹੈ, ਪਿਓਰ ਹਰਬਲ ਫੇਸ ਵਾਸ਼ ਹੈ। ਇੱਥੇ ਹਰਬਲ ਦੀ ਬਹੁਤ ਵੈਰਾਈਟੀ ਹੈ। ਲੇਡੀਜ਼ ਕੁੜਤੇ ਜੀ ਕਾਟਨ ਦੇ, ਪਿਓਰ ਕਾਟਨ ਦੇ ਹੈ, ਪਿਓਰ ਖਾਦੀ ਦੇ ਵਿੱਚ। ਇਹਦੇ ਪਰ 20% ਲੈਸ ਹੈ। 2 ਅਕਤੂਬਰ ਤੋਂ 31 ਜਨਵਰੀ ਤੱਕ ਲਗਾਤਾਰ ਚੱਲੇਗੀ। ਤੇ ਇਹਦੇ 'ਚ ਸਾਡਾ ਖਾਦੀ ਪ੍ਰਿੰਟ ਹੈ ਲੇਡੀ ਸੂਟਾਂ ਦੇ ਲਈ, ਆਹ ਸਾਰਾ ਪਿਆ ਹੈਗਾ। ਇਹਦੇ 'ਚ ਬੜੇ ਅੱਛੇ ਪ੍ਰਿੰਟ ਲੇਟੈਸਟ ਆਏ ਹੋਏ ਹੈ। ਖਾਦੀ ਸ਼ਰਟਿੰਗ ਹੈ ਜੈਂਟਸ ਕੁੜਤੇ ਲਈ, ਜੈਂਟ ਸ਼ਰਟ ਲਈ। ਇਹਦੇ 'ਚ ਬੜੇ ਅੱਛੇ ਪ੍ਰਿੰਟ ਹੈ, ਬੜੇ ਅੱਛੇ ਡਿਜ਼ਾਈਨ ਆਏ ਹੋਏ। ਇਹ ਸਾਰਾ ਖਾਦੀ ਦੇ ਵਿੱਚ ਬੜੇ ਸਾਰਾ ਲੇਟੈਸਟ ਵਾਈਟ ਹੈ ਖਾਦੀ। ਇਹ ਸਿਲਕ ਹੈ ਜੀ, ਸਿਲਕ ਦੀ ਸਾੜੀ ਆਈ ਹੋਈ ਹੈ, ਇਹਦੇ 20% ਲੈਸ ਹੈ। ਇਹਦੇ 'ਚ ਬਹੁਤ ਵੈਰਾਈਟੀ ਹੈ, ਬਹੁਤ ਰੰਗ ਹੈਗੇ। ਇਹ ਪਿਓਰ ਸਿਲਕ ਹੈ, ਰੀਲ ਸਿਲਕ ਇਹਨੂੰ ਬੋਲਦੇ, ਇਹਦੇ 20% ਲੈਸ ਹੈ। ਇਹ ਜੈਂਟਸ ਕੁੜਤੇ ਲਈ ਹੈ, ਕਟੀਆ ਸਿਲਕ ਹੈ, ਇਹ ਮਟਕਾ ਸਿਲਕ ਹੈ। ਸਿਲਕ ਦੇ ਵਿੱਚ ਬਹੁਤ ਕਲਰ ਹੈ, ਬਹੁਤ ਜ਼ਿਆਦਾ ਵੈਰਾਈਟੀ ਹੈ। ਤੇ ਜੈਂਟਸ ਪੈਂਟ ਦਾ ਵੀ ਹੈਗਾ ਸਾਡੇ ਕੋਲ, ਇਹ 'ਚ ਵੀ ਕਲਰ ਹੈਗੇ ਕਾਫੀ। ਕਾਟਨ ਦੀ ਪੈਂਟ ਮਿਲ ਜਾਏਗੀ ਤੁਹਾਨੂੰ। ਇਹ ਚਿੱਤਰਕਾਰੀ ਦਰੀ ਹੈ ਜੀ, ਲੇਡੀਜ਼ ਹੱਥ ਦੇ ਨਾਲ ਬਣਾਉਂਦੀਆਂ ਇਹਨੂੰ। ਬੜੀ ਅੱਛੇ ਡਿਜ਼ਾਈਨ ਹੈ, ਸਾਰਾ ਅੱਡੇ ਤੇ ਬਣੀ ਵੀ ਹੈ। ਇਹ ਸਾਰੀ ਬਿਸਤਰੇ ਦੀ ਦਰੀਆਂ ਸਾਡੇ ਕੋਲ। ਆਹ ਫਰਸ਼ ਹੈ, ਫਰਸ਼ ਮੰਦਰਾਂ ਗੁਰਦੁਆਰਿਆਂ ਦੇ ਲਈ ਬੜਾ ਅੱਛਾ ਸਟੱਫ ਹੈ, ਪਿਓਰ ਕਾਟਨ ਦੇ ਵਿੱਚ ਸਾਰਾ। ਆਹ ਖੇਸ ਹੈਗਾ, ਹੁਣ ਗਰਮੀ ਸਰਦੀ 'ਚ ਉੱਪਰ ਓੜ੍ਹਨੇ ਲਈ ਬਹੁਤ ਅੱਛਾ ਖੇਸ ਹੈ। ਰਜਾਈ ਕਵਰ ਹੈ, ਰਜਾਈਆਂ ਰੂਈ ਭਰਨ ਦੇ ਲਈ ਬੜਾ ਅੱਛਾ। ਆਹ ਚੱਦਰ ਹੈ, ਸਿੰਗਲ ਬੈੱਡ ਦੀ ਚੱਦਰ ਹੈ, ਆਹ ਡਬਲ ਬੈੱਡ ਦੀ ਚੱਦਰ ਹੈ, ਆਹ ਚੈੱਕ ਚੱਦਰ ਹੈ ਓੜ੍ਹਨੇ ਵਾਲੀ। ਇਹ ਸਾਰਾ ਉਹ ਹੈਗਾ। ਇਹ ਸਾਡੇ ਪਰਨੇ ਹੈਗੇ, ਪਰਨਾ, ਤੌਲੀਆ, ਡਸਟਰ, ਇਹ ਸਾਰਾ ਖਾਦੀ ਹੈ। 2 ਅਕਤੂਬਰ ਤੋਂ 31 ਜਨਵਰੀ ਤੱਕ ਲਗਾਤਾਰ 20% ਛੋਟ ਰਹੇਗੀ।
खादी पहनने वालों के लिए विशेष तौर पर खुशखबरी है, क्योंकि 2 अक्टूबर से लेकर 31 जनवरी तक नंगल खादी भंडार में सेल लग चुकी है, जहां हर वस्तु पर आपको मिलेगी 20% तक की विशेष छूट। तो जल्द पहुंचे खादी भंडार नंगल अड्डा मार्केट। हमारे संपर्क नंबर हैं 01887 224 204। मोबाइल नंबर है 9417143421।